ਖੁਸ਼ਖਬਰੀ ਪੰਜਾਬੀਓ ਤੁਹਾਡੇ ਲਈ, ਸਾਡੀ ਟੀਮ ਦੇ ਮੈਂਬਰਾਂ ਦੀ ਜਿੱਤ ਹੋਈ। ਇੱਕ ਤਰੀਕ ਤੋਂ ਦਸ ਲੱਖ ਦਾ K Y C ਸਾਰੇ ਪੰਜਾਬ 'ਚ ਸ਼ੁਰੂ। ਅੱਜ ਸਵੇਰੇ ਸਵੇਰੇ ਗਏ ਸੀ ਚੰਡੀਗੜ੍ਹ, ਵਿੱਤ ਮੰਤਰੀ ਜੀ ਨੇ ਕੁਝ ਅਫਸਰਾਂ ਨਾਲ ਮੀਟਿੰਗ ਕਰਵਾਈ ਸੀ ਸਾਡੀ ਟੀਮ ਦੀ, ਤੇ ਸਾਡੀ ਟੀਮ ਦੇ ਸਰਪ੍ਰਸਤ ਜੱਸੀ ਸੇਖੋਂ ਜੀ, ਜੀਵਨਦੀਪ ਸਿੰਘ ਜੀ ਕਾਹਲੋਂ, ਜਿਨ੍ਹਾਂ ਨੇ ਇਹ ਮੈਸੇਜ ਸਾਡੇ ਤੱਕ ਪਹੁੰਚਾਇਆ ਨਹੀਂ, ਬਹੁਤ ਮਿਹਨਤ ਕੀਤੀ ਹੈ ਕਈ ਸ਼ਖਸਾਂ ਨੇ ਇਹਦੇ ਵਿੱਚ। ਹਰਪਾਲ ਚੀਮਾ ਜੀ ਜਦੋਂ ਜੌੜੇ ਪੁਲ ਆਏ ਸੀ, ਉਦੋਂ ਹੀ ਸਾਨੂੰ ਪੱਕੇ ਤੌਰ ਤੇ ਕਹਿ ਦਿੱਤਾ ਸੀ ਵੀ ਸਤੀਸ਼ ਜੀ, ਤੁਹਾਡੀਆਂ ਟੀਮਾਂ ਦੀਆਂ ਗੱਲਾਂ ਅਸੀਂ ਤੁਹਾਡੇ ਵਿੱਚ ਰਹਿ ਕੇ ਵੀ ਸੁਣੀਆਂ ਨੇ ਜਦੋਂ ਸਰਕਾਰਾਂ ਹੋਰ ਸੀ। ਅਸੀਂ ਹੁਣ ਕਰਨ ਯੋਗ ਹਾਂ ਤੇ ਸਤੀਸ਼ ਜੀ, ਤੁਹਾਡਾ ਇਹ ਉਪਰਾਲਾ ਇਕੱਲਿਆਂ ਦਾ ਨਹੀਂ, ਇਹ ਪੰਜਾਬੀਆਂ ਦੀ ਲੋੜ ਹੈ ਦਸ ਲੱਖ ਦਾ ਬੀਮਾ। ਦੇਖੋ ਜੀ, ਹਰਿਆਣਾ, ਹਿਮਾਚਲ, ਯੂਪੀ, ਰਾਜਸਥਾਨ ਸਾਡੇ ਪੰਜਾਬ ਤੋਂ ਬਣੇ ਹੋਏ ਚੰਡੀਗੜ੍ਹ ਪੀਜੀਆਈ 'ਚ ਇਲਾਜ ਫ੍ਰੀ ਲੈ ਰਹੇ ਹੈ। ਕਿਉਂ ਇਲਾਜ ਫ੍ਰੀ ਲੈ ਰਹੇ ਹੈ? ਕਿਉਂਕਿ ਉਹਨਾਂ ਦੇ ਉੱਪਰ ਕੋਈ ਲਿਮਟ ਨਹੀਂ ਲੱਗੀ ਵੀ। ਪਰੰਤੂ ਸਾਨੂੰ ਸਿਰਫ ਅੱਸੀ ਹਜ਼ਾਰ ਰੁਪਈਆ ਮਿਲਦਾ ਸਟੰਟ ਦਾ, ਦੋ ਸਟੰਟਾਂ ਦਾ ਸਵਾ ਲੱਖ। ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਪਹਿਲਾਂ ਫ੍ਰੀ ਹੁੰਦਾ ਸੀ, ਉਹ ਹੁਣ ਪੈਸੇ ਲੱਗਦੇ ਹਨ। ਪੇਸਮੇਕਰ ਡਾਕਟਰ ਹਿਮਾਂਸ਼ੂ ਗੁਪਤਾ ਜੀ ਤੋਂ ਹਜ਼ਾਰ ਤੋਂ ਉੱਪਰ ਫ੍ਰੀ ਪਵਾਏ ਨੇ, ਪਰ ਅੱਜ ਕੱਲ੍ਹ ਉਹਦੇ ਤੇ ਵੀ ਪੈਸੇ ਲੱਗਦੇ ਨੇ। ਗੋਡੇ ਬਦਲੀ ਤੇ ਕੁਝ ਪੈਸੇ ਕਿਉਂ ਲੱਗਦੇ ਨੇ? ਕਿਉਂਕਿ ਰਾਡਾਂ ਨਹੀਂ ਮਿਲਦੀਆਂ, ਕਈ ਵਾਰੀ ਕੋਈ ਹੋਰ ਪੁਰਜੇ ਪਾਉਣ ਵਾਲੇ ਹੁੰਦੇ ਹਨ, ਬੰਨ੍ਹਵੇਂ ਪੈਸੇ ਮਿਲਦੇ ਹਨ। ਪਰੰਤੂ ਇਸ ਐਲਾਨ ਨੇ, ਦਸ ਲੱਖ ਦੇ ਐਲਾਨ ਨੇ ਲੱਖਾਂ ਪੰਜਾਬੀਆਂ ਨੂੰ ਫਾਇਦਾ ਦੇਣਾ। ਕੋਈ ਕਾਰਡ ਨਹੀਂ, ਕੋਈ ਇਸ ਦੇ ਵਿੱਚ ਇਸ ਤਰ੍ਹਾਂ ਦੀ ਮੱਦ ਨਹੀਂ ਜਿਵੇਂ ਪਹਿਲਾਂ ਵਾਲੇ ਕਾਰਡ ਤੇ ਲਿਮਟ ਲੱਗ ਗਈ ਸੀ। ਸਿਰਫ ਪੰਜਾਬੀ ਹੋਣਾ, ਪੰਜਾਬੀ ਨੂੰ ਹੀ ਇਲਾਜ ਮਿਲੂ, ਦਸ ਲੱਖ ਰੁਪਏ ਦਾ ਬੀਮਾ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸੇਖੋਂ ਸਾਹਿਬ ਦਾ, ਉਹਨਾਂ ਦੇ ਪਰਿਵਾਰ ਦਾ, ਹਰਪਾਲ ਚੀਮਾ ਜੀ। ਮੇਰੇ ਬਹੁਤ ਸਾਰੇ ਮਿੱਤਰ ਅਜਿਹੇ ਸੀ ਜਿਨ੍ਹਾਂ ਨੂੰ ਯਕੀਨ ਨਹੀਂ ਸੀ ਆਉਂਦਾ, ਪਰੰਤੂ ਮੈਂ ਫੁੱਲ ਯਕੀਨ ਤੇ ਸੀ, ਕਿਉਂਕਿ ਇਹ ਦੁੱਖ ਭਗਵੰਤ ਮਾਨ ਜੀ ਨੇ ਵੀ ਦੇਖੇ ਨੇ, ਪੈਸੇ ਇਕੱਠੇ ਕਰਨ ਵਾਲੇ। ਇਹ ਹਰਪਾਲ ਚੀਮਾ ਜੀ ਖੁਦ ਸਾਡੀ ਟੀਮ ਦਾ ਪੰਦਰਾਂ ਸਾਲ ਸਹਿਯੋਗ ਕਰਦੇ ਰਹੇ ਨੇ, ਮਰੀਜ਼ਾਂ ਲਈ ਉਪਰਾਲੇ ਕਰਦੇ ਰਹੇ ਨੇ। ਫੇਰ ਜਦੋਂ ਬੰਦਾ ਆਮ ਇਲਾਜ ਹੁੰਦੇ ਦੇਖੇ ਵੀ ਕਿੰਨਾ ਰੁਪਈਆ ਲੱਗਦਾ ਹੈ, ਤੇ ਵਿੱਤ ਮੰਤਰਾਲੇ ਦਾ ਵੀ ਧੰਨਵਾਦ ਕਰਦੇ ਹਾਂ ਅਸੀਂ, ਆਹ ਫੋਟੋ ਸਾਡੀ ਉਹਨਾਂ ਵੇਲਿਆਂ ਦੀ ਹੈ। ਹਰਪਾਲ ਚੀਮਾ ਜੀ ਖੜੇ ਨੇ। ਇੱਕ ਘੰਟਾ ਲਗਾਤਾਰ ਇਹਨਾਂ ਨਾਲ ਮੈਂ ਗੱਲਬਾਤ ਕੀਤੀ। ਜਦੋਂ ਜੌੜੇ ਪੁਲ ਐਲਾਨ ਕੀਤਾ ਸੀ ਹਰਪਾਲ ਚੀਮਾ ਜੀ ਨੇ ਸਾਡੀ ਟੀਮ ਦੇ ਮੈਂਬਰਾਂ ਚ ਆ ਕੇ, ਮੈਨੂੰ ਇਹ ਵੇਖ ਕੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਅੱਜ ਇਹ ਖਰੜਾ ਤਿਆਰ ਹੋ ਗਿਆ। ਸਵੇਰ ਸਵੇਰ ਜੱਸੀ ਸੇਖੋਂ ਜੀ ਨੇ ਅੱਜ ਬੁਲਾਇਆ ਸੀ ਮੈਨੂੰ ਸਪੈਸ਼ਲ ਹੀ, ਮੈਨੂੰ ਸੈਕਟਰੀਏਟ ਦੇ ਵਿੱਚ ਲੈ ਕੇ ਗਏ ਨਾਲ ਤੇ ਸਾਰਾ ਕੰਮ ਹੁੰਦਾ ਦਿਖਾਇਆ, ਕਿਉਂਕਿ ਅੱਜ ਹਰਪਾਲ ਚੀਮਾ ਜੀ ਗੁਰਦਾਸਪੁਰ ਹਨ, ਨਹੀਂ ਉਹਨਾਂ ਨੇ ਮਿਲਣਾ ਸੀ ਮੈਨੂੰ। ਪਰੰਤੂ ਮੈਂ ਸਿਰਫ ਮਿਲਣ ਮਿਲਾਉਣ ਦੇ ਚੱਕਰ 'ਚ ਨਹੀਂ, ਧਰਾਤਲ ਤੇ ਕੰਮ ਕਰਨ ਵਾਲੀ ਪਹਿਲੀ ਸਰਕਾਰ ਦੇ ਵਿੱਚ ਇਹ ਮੇਰੇ ਦੋਸਤ ਜੱਸੀ ਸੇਖੋਂ ਜੀ ਤੇ ਹਰਪਾਲ ਚੀਮਾ ਜੀ, ਮੈਂ ਇਹਨਾਂ ਦਾ ਦੇਣ ਕਦੇ ਨਹੀਂ ਦੇ ਸਕਦਾ, ਕਿਉਂਕਿ ਮੇਰਾ ਖਹਿੜਾ ਹੀ ਉਦੋਂ ਛੁੱਟਣਾ ਸੀ ਜਦੋਂ ਪੰਜਾਬੀਆਂ ਨੂੰ ਦਸ ਲੱਖ ਦਾ ਬੀਮਾ ਸ਼ੁਰੂ ਹੋ ਜਾਵੇ, ਕਿਉਂਕਿ ਦਸ ਲੱਖ ਬਹੁਤ ਵੱਡੀ ਅਮਾਉਂਟ ਹੁੰਦੀ ਹੈ। ਤੇ ਅੱਜ ਮੇਰਾ ਵੀਰ ਜਸਵੀਰ ਸਿੰਘ ਜੱਸੀ ਸੇਖੋਂ ਛੰਨਾ, ਪਿੰਡ ਦਿਆਲਪੁਰ ਛੰਨਾ, ਅਮਰਗੜ੍ਹ ਹਲਕੇ ਦਾ ਦਰਵੇਸ਼ ਸਿਆਸਤਦਾਨ, ਜਿਨੇ ਮੈਨੂੰ ਇਹ ਸੰਸਥਾਵਾਂ ਦੇ ਕੰਮ ਦੇ ਵਿੱਚ ਲਗਾਇਆ ਅਤੇ ਅੱਜ ਤੱਕ ਮੇਰੀ ਪਿੱਠ ਤੇ ਮੇਰਾ ਰਹਿਨੁਮਾ ਬਣ ਕੇ ਖੜਾ ਹੈ। ਬਹੁਤ ਬਹੁਤ ਧੰਨਵਾਦ ਜੱਸੀ ਸੇਖੋਂ ਜੀ ਤੁਹਾਡਾ। ਅਸੀਂ ਪੰਜਾਬ ਵਿੱਚ ਆਪਣੀ ਟੀਮ ਵੱਲੋਂ ਤੁਹਾਡਾ ਇੱਕ ਵਾਰ ਫੇਰ ਸ਼ੁਕਰੀਆ ਕਰਦੇ ਹਾਂ, ਕਿਉਂਕਿ ਲੋਕਾਂ ਦੇ ਗਹਿਣੇ ਵਿਕ ਜਾਂਦੇ ਸੀ, ਜ਼ਮੀਨਾਂ ਵਿਕ ਜਾਂਦੀਆਂ ਸੀ, ਧੀਆਂ ਦੇ ਵਿਆਹ ਰੁਕ ਜਾਂਦੇ ਸੀ, ਲੋਕਾਂ ਦੇ ਪਲਾਟਾਂ ਤੇ ਘਰਾਂ ਤੇ ਅਮੀਰ ਲੋਕ ਨਜ਼ਰਾਂ ਰੱਖਣੀਆਂ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦਾ ਦਿਨ ਮੇਰੇ ਲਈ ਬਹੁਤ ਵਧੀਆ। ਤਿੰਨ ਦਿਨਾਂ ਦੇ ਵਿੱਚ ਪੰਜਾਬੀਆਂ ਨੂੰ ਦਸ ਲੱਖ ਰੁਪਇਆ ਮਿਲਣ ਜਾ ਰਿਹਾ ਹੈ ਤੇ ਅੱਜ ਸਵੇਰ ਸਵਖਤੇ ਮੈਨੂੰ ਫਾਈਨਾਂਸ ਮਿਨਿਸਟਰ ਜੀ ਦੀ ਕਾਲ ਆਈ ਤੇ ਜੱਸੀ ਸੇਖੋਂ ਜੀ ਦੀ। ਉਹ ਬਾਹਰ ਨੇ, ਗੁਰਦਾਸਪੁਰ ਕੋਈ ਪ੍ਰੋਗਰਾਮ ਹੈ ਤੇ ਅੱਜ ਕੁਝ ਮੀਟਿੰਗਾਂ ਸੀ, ਜਿਹੜਾ ਖਰੜਾ ਤਿਆਰ ਹੋਣਾ ਹੈ। ਤੁਸੀਂ ਵੈਸੀ ਨਾ ਸਮਝਿਓ, ਸੇਖੋਂ ਸਾਹਿਬ ਨੇ ਸਵੇਰੀ ਮੈਨੂੰ ਗੱਡੀ ਵੀ ਦਿੱਤੀ ਨਾਲ ਭਾਈ ਸਾਹਿਬ ਨੇ। ਕੀ ਨਾਮ ਹੈ ਸਰ ਆਪਣਾ?
ਗੁਰਦੀਸ਼ ਸਿੰਘ।
ਗੁਰਦੀਪ ਸਿੰਘ। ਵੀ Satish ਜੀ, ਜਿੱਥੇ ਜਿੱਥੇ ਜਿਹੜਾ ਜਿਹੜਾ ਕੰਮ ਹੈ ਤੁਹਾਡਾ ਚੰਡੀਗੜ੍ਹ ਦੇ ਵਿੱਚ ਧੁੰਦਾਂ ਪੈਂਦੀਆਂ ਦੇ ਵਿੱਚ ਕਰਕੇ ਸਾਨੂੰ ਰਿਪੋਰਟਿੰਗ ਕਰੋ।
ਇੱਕ ਤਰੀਕ ਤੋਂ ਬਾਅਦ ਚ ਤੁਹਾਨੂੰ ਸਾਰਿਆਂ ਨੂੰ ਦਸ ਲੱਖ ਰੁਪਏ ਪੰਜਾਬੀਓ K Y C ਹੋਵੇਗਾ। ਵਾਅਦਾ ਤੁਹਾਡੇ ਨਾਲ, ਸਾਰਿਆਂ ਨੂੰ ਇਲਾਜ ਮਿਲੂਗਾ ਪੰਜਾਬੀਆਂ ਨੂੰ।